ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। badhni kalan ਥਾਣੇ ਦੇ ਮੁਖੀ ਇੰਸਪੈਕਟਰ ਗੁਰਮੇਲ ਸਿੰਘ ਅਤੇ ਸਮੂਹ ਸਟਾਫ ਵੱਲੋਂ ਪਿੰਡ ਦੀ ਸੁੱਖ ਸ਼ਾਂਤੀ ਅਤੇ ਮਿਲਣ ਵਰਤਣ ਲਈ ਜਿਹੜਾ ਥਾਣੇ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ।
ਅਤੇ ਮਿਲ।
ਇੰਸਪੈਕਟਰ ਗੁਰਮੇਲ ਸਿੰਘ ਅਤੇ ਸਮੂਹ ਸੰਗਤ ਦੇ ਨਾਲ ਜਿਹੜਾ ਨਸ਼ਿਆਂ ਦੇ ਉੱਤੇ ਠੱਲ ਪਾਉਣ ਦੇ ਲਈ ਜਿਹੜੀ ਇੱਥੇ ਉਹ ਵਿਚਾਰ ਕੀਤੀ ਗਈ ਆ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਆ thana badhni kalan ਅਤੇ ਸਮੂਹ ਨਗਰ ਦੇ ਵੱਲੋਂ।
ਨਾ ਕਹੀਏ, ਅਫਸਰ ਸਾਹਿਬਾਨ ਬਹੁਤ ਚੰਗੇ ਹਨ ਪਿਛਲੇ ਸਮਿਆਂ ਨਾਲੋਂ, ਸਾਡਾ ਵੀ ਤਜਰਬਾ ਹੈ ਲੰਬੇ ਸਮੇਂ ਦਾ, ਬਹੁਤ ਸਖਤੀ ਨਾਲ ਪਾ ਰਹੇ ਹੱਥ, ਪਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਯੋਗਦਾਨ ਦੇਈਏ। ਜਿੱਥੇ ਸਮ ਪਲੇਗ ਦੀ ਬਿਮਾਰੀ ਫੈਲੀ ਹੈ ਲਾਹੌਰ, ਇਸ ਮਨੁੱਖਤਾ ਨੂੰ ਬਚਾਉਣ ਵਾਸਤੇ ਸਾਰੇ ਕਾਰਜ ਬੰਦ ਕਰਕੇ ਸੁਨੇਹੇ ਲਾ ਦਿੱਤੇ ਸੀ ਵੀ ਪਹੁੰਚੋ ਭਾਈ ਸਿੱਖੋ ਉੱਥੇ ਬਚਾਉਣ ਵਾਸਤੇ।
ਆਸ ਕਰਦੇ ਹਾਂ ਕਿ ਜਿਹੜੇ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਚਲਾਈ ਜਾ ਰਹੀ ਆ ਉਹ ਸਕਸੈਸ ਹੋਵੇ ਤੇ ਨਸ਼ਿਆਂ ਉੱਤੇ ਠੱਲ ਪਾਈ ਜਾਵੇ, ਤੇ ਇਹੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਵੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਉਹ ਜਿੱਥੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ, ਉੱਥੇ ਹੀ ਨਸ਼ਿਆਂ ਨੂੰ ਠੱਲ ਪਾਉਣ ਦੀ ਗੱਲ ਹੋਈ ਤੇ ਨਾਲ ਦੀ ਨਾਲ ਹੀ ਜੋ thana badhni kalan ਦੇ ਵੱਲੋਂ ਬੂਟਿਆਂ ਦਾ ਲੰਗਰ ਵੀ ਲਾਇਆ ਗਿਆ, ਵੀ ਜਿਹੜੇ ਬੂਟੇ ਲਾ ਕੇ ਵੱਧ ਤੋਂ ਵੱਧ ਜਿਹੜਾ ਵਾਤਾਵਰਨ ਦੀ ਵੀ ਸੇਵਾ ਹੋ ਸਕੇ।
ਫਲਾਂ ਵਾਲੇ ਬੂਟੇ ਲੈ ਕੇ ਜਾਇਓ, ਘਰੇ ਲਾਇਓ, ਹਰਿਆਲੀ ਵਾਸਤੇ ਵੀ, ਫਲਾਂ ਵਾਸਤੇ ਵੀ, ਜੋ ਇਸ ਸਮੇਂ ਦੀ ਮੁੱਖ ਲੋੜ ਹੈ। ਪ੍ਰਬੰਧਕਾਂ ਵੱਲੋਂ, ਸਮੁੱਚੇ ਸਟਾਫ ਵੱਲੋਂ ਪ੍ਰਬੰਧ ਕੀਤਾ ਗਿਆ ਬੂਟਿਆਂ ਦਾ, ਫਲਾਂ ਵਾਲਿਆਂ ਦਾ। ਭਾਈ ਲੈ ਕੇ ਜਾਇਓ ਜ਼ਰੂਰ, ਸਾਰੇ ਵੀਰ ਘਰੇ ਲਾਇਓ ਜ਼ਰੂਰ। ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖੋ ਜੀ। ਗੋਗੀ ਬਾਈ, ਚੱਕ ਬੂਟੇ, ਤੂੰ ਵੀ ਲੈ ਕੇ ਜਾਣਾ ਬੂਟਾ।